Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸਤਾਨਵੇਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮਾਣ ਦਾ ਸਬੱਬ ਹੈ। ਇਹ ਸਾਡੀ ਲੈਗੇਸੀ ਨੂੰ, ਬਹਾਦਰੀ ਦੀ ਲੈਗੇਸੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਸੀ, ਉਹਨੂੰ ਅੱਗੇ ਤੋਰਨ ਦਾ ਇੱਕ ਜਿਹੜਾ ਇਹ ਕਾਰਜ ਕੀਤਾ ਗਿਆ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ, ਔਰ ਇਹ ਬੜੀ ਅਦੁੱਤੀ ਮਿਸਾਲ ਹੈ। ਮੈਂ ਕਿਹਾ ਦੁਨੀਆ ਦੀਆਂ ਚੰਦ ਕੁ ਲੜਾਈਆਂ ਨੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਵੱਡੀਆਂ ਲੜਾਈਆਂ ਮੰਨਿਆ ਗਿਆ, ਔਰ ਸਾੜਾ ਸਾਰਾਗੜ੍ਹੀ ਜਿਹੜੀ ਜਿਹੜੀ ਜੰਗ ਸੀ, ਉਹ ਮਤਲਬ ਉਹ ਹਰੇਕ ਸਿੱਖ ਦੇ ਮਾਣ ਦਾ ਇੱਕ ਸਬਬ ਬਣਦੀ ਹੈ, ਜਿੱਥੇ ਇੱਕੀ ਦੇ ਇੱਕੀ ਉੱਥੇ ਸਿੰਘਾਂ ਨੇ ਆਪਣਾ ਜਿਹੜਾ ਮੋਰਚਾ ਆਖਰੀ ਦਮ ਤੱਕ ਨਹੀਂ ਛੱਡਿਆ, ਔਰ ਬੜੀ ਅਸਾਮੀ ਜੰਗ ਸੀ। ਦਸ ਹਜ਼ਾਰ ਜਿਹੜੇ ਉੱਥੇ ਪਠਾਨ ਸੀ, ਉਹਨਾਂ ਦੇ ਨਾਲ ਜਿਹੜਾ ਮੁਕਾਬਲਾ ਸੀ। ਔਰ ਇਸ ਤੋਂ ਇਹ ਸਾਬਤ ਹੁੰਦਾ ਵੀ ਜਿਹੜਾ ਸਿੱਖ ਜਿੱਥੇ ਵੀ ਖੜ ਜੇ, ਇਹ ਟਰਸਟਵਰਦੀ ਆ। ਸਿੱਖ ਤੇ ਤੁਸੀਂ ਜਿੱਥੇ ਵੀ ਜਿਹੜੀ ਵੀ ਡਿਊਟੀ ਤੇ ਖੜ ਗਿਆ, ਉਹ ਇਹਦੇ ਨਾਲ ਵੱਧ ਇਮਾਨਦਾਰੀ ਨਾਲ ਕੋਈ ਨਹੀਂ ਕਰਦਾ। ਇਹ ਗੁਰੂ ਸਾਹਿਬ ਦੀ ਸਾਡੇ ਬਖਸ਼ਿਸ਼ ਹੈ।
ਸਰ, ਇਹਨਾਂ ਨੂੰ ਸਹੇਜ ਕੇ ਰੱਖਣਾ ਯਾਦਗਾਰਾਂ ਨੂੰ, ਇਹ ਸਰਕਾਰਾਂ ਸੰਸਥਾਵਾਂ ਦਾ ਵੀ, ਕਿਉਂਕਿ ਯਾਦਗਾਰਾਂ ਤਾਂ ਬਣ ਜਾਂਦੀਆਂ ਨੇ, ਬੜੇ ਵੱਡੇ ਪੱਧਰ ਤੇ ਅੱਜ ਪ੍ਰੋਗਰਾਮ ਵੀ ਕੀਤਾ ਹੈ, ਲੇਕਿਨ ਸਹੇਜ ਕੇ ਰੱਖਣਾ, ਉਹਨੂੰ ਸਾਂਭ ਸੰਭਾਲ ਕਰਨਾ, ਇਹ ਬਹੁਤ ਵੱਡਾ ਇੱਕ ਮੁੱਦਾ ਰਹਿ ਜਾਂਦਾ ਪਿੱਛੋਂ।
ਇਹ ਆਪਣਾ ਆਪਣੀਆਂ ਪੀੜ੍ਹੀਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਆਪਣਾ ਫਰਜ਼ ਹੈ, ਸੋ ਆਪਾਂ ਇਹਨੂੰ ਸਹੇਜ ਕੇ ਰੱਖਾਂਗੇ।
ਅੱਜ ਸਾਢੇ ਚਾਰ ਸੌ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਨਾਲ, ਕਿਹੜੇ ਕਿਹੜੇ ਅਧਿਕਾਰੀ ਉੱਥੇ ਪਹੁੰਚ ਰਹੇ ਆ?
ਕੀ ਕੀ ਪ੍ਰੋਗਰਾਮ
ਦੇਖੋ, ਇਹ ਇੱਕ ਪ੍ਰੀਲਿਮਿਨਰੀ ਮੀਟਿੰਗ ਆ। ਇਹਦੇ ਵਿੱਚ ਦੇਖਾਂਗੇ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਸਾਢੇ ਚਾਰ ਸੌ ਸਾਲਾ ਮਨਾਉਣ ਵਾਸਤੇ, ਕਿਹੜੀਆਂ ਕਿਹੜੀਆਂ ਸੰਸਥਾਵਾਂ ਇਹਦੇ 'ਚ ਅੱਗੇ ਲੈ ਕੇ ਕੰਮ ਕਰਨਗੀਆਂ, ਸੰਸਥਾਵਾਂ ਆਪਣੇ ਤੌਰ ਤੇ ਮਨਾਉਣ, ਸਰਕਾਰ ਉਹਦੇ 'ਚ ਮਦਦ ਕਰੇ। ਸੋ ਕਿਉਂਕਿ ਇਹ ਸਾਡੀ ਵਿਰਾਸਤ ਹੈ, ਇਹ ਸਾਂਝੀ ਵਿਰਾਸਤ ਹੈ, ਕਿਸੇ ਸਰਕਾਰ ਦੀ ਵਿਰਾਸਤ ਨਹੀਂ ਹੈ, ਇਹ ਸਾਡੀ ਸਾਂਝੀ ਵਿਰਾਸਤ ਹੈ, ਪੰਜਾਬ ਦੀ ਵਿਰਾਸਤ ਹੈ, ਸਿੱਖਾਂ ਦੀ ਵਿਰਾਸਤ ਹੈ, ਪੰਜਾਬ ਦੀ ਸਾਰਿਆਂ ਦੀ ਵਿਰਾਸਤ ਹੈ, ਇਕੱਲੇ ਸਿੱਖਾਂ ਦੀ ਵੀ ਨਹੀਂ। amritsar ਸਾਹਿਬ ਜਿਹੜਾ, ਸੋ ਸਾਰਿਆਂ ਦੀ ਸਾਂਝੀ ਵਿਰਾਸਤ ਹੈ ਔਰ ਇਹਦੇ 'ਚ ਆਪਾਂ ਨੂੰ ਅੱਗੇ ਲੱਗ ਕੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਅੱਗੇ ਲੱਗ ਕੇ ਸਾਰਾ ਕੁਝ ਕੰਮ ਕਰਨ ਦਾ, ਤੋਂ ਡਿਊਟੀ ਦਿੱਤੀ, ਉਸ ਤਹਿਤ ਮੈਂ ਇੱਥੇ ਆਇਆ ਜੀ।
ਠੀਕ ਹੈ, thank you sir.
My, my name is Corporal Anupreet Singh. I'm from the British Army and uh, I'm
mic 'ਚ ਨਾ ਬੋਲਿਓ ਜੀ। ਹਾਂਜੀ।
So my name is Corporal Anupreet Singh. I'm from the British Army and I'm with the warrant officer uh, Mister Ashok Chauhan. So yeah, ਅਸੀਂ ਅੱਜ ਇੱਥੇ ਹੈਗੇ ਆ ਜੀ, ਅ, ਸਾਰਾਗੜ੍ਹੀ ਦਾ ਜੋ ਆ ਪੂਰਾ ਇਵੈਂਟ ਡਾਕਟਰ ਗੁਰਿੰਦਰਪਾਲ ਜੀ ਨੇ ਆਰਗੇਨਾਈਜ਼ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ। ਅ, ਸਾਡੀ ਹਿਸਟਰੀ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਅ, ਕੌਮਾਂ ਉਹੀ ਬਚਦੀਆਂ ਜਿਨ੍ਹਾਂ ਦੀ ਹਿਸਟਰੀ ਯਾਦ ਹੁੰਦੀ ਹੈ ਤੇ ਇਹ ਬਹੁਤ ਔਖਾ ਕੰਮ ਹੈ, ਸੌਖਾ ਕੰਮ ਨਹੀਂ ਹੈਗਾ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਇਹ ਅਸੀਂ ਆਓ ਤੁਸੀਂ ਸਾਰੇ ਸਪੋਰਟ ਕੀ ਕਰੋ ਤੇ ਪੰਜਾਬ ਗਵਰਨਮੈਂਟ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਨ 'ਚ ਸਪੋਰਟ ਵੀ ਕੀਤੀ ਹੈ ਤੇ ਸਾਰੇ you know all the big politicians are here today. So yeah, that's all I'm gonna say.
ਅੱਜ ਖਾਸ ਕੀ ਹੈਗਾ ਬਾਹਰ, ਕੀ ਪ੍ਰੋਗਰਾਮ ਕੀ ਆ?
ਸੋ ਜਿਹੜਾ ਇਹ ਮੋਨੂਮੈਂਟ ਇਹਨਾਂ ਨੇ ਔਰਗ- ਅ, ਪੂਰਾ ਕੀਤਾ ਹੈ, ਗੁਰਿੰਦਰਪਾਲ ਜੀ ਨੇ ਪੂਰਾ ਬਹੁਤ ਟਾਈਮ ਤੋਂ ਲੱਗੇ ਹੋਏ ਜੀ, ਕਿਉਂਕਿ ਚੌਦਾਂ ਸਾਲ ਤੋਂ ਤਾਂ ਬ੍ਰਿਟਿਸ਼ ਆਰਮੀ ਦੇ ਨਾਲ ਸਾਰਾਗੜ੍ਹੀ ਦਾ ਇਵੈਂਟ ਕਰ ਰਿਹਾ ਤੇ ਉਹਦੀ ਉਹਦਾ ਇਹਨਾਂ ਨੇ ਇੱਥੇ ਅ, ਕੀਤਾ ਇਨੋਗ੍ਰੇਸ਼ਨ ਕਰਨੀ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੇ ਆਲਰੇਡੀ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ।
ਆਉਣ ਵਾਲੇ ਸਮੇਂ 'ਚ ਸਮਾਗਮ ਕੀਤੇ ਜਾਣਗੇ ਜੀ ਇਸ ਤਰ੍ਹਾਂ ਸਾਰਾਗੜ੍ਹੀ ਦੇ?
ਬਿਲਕੁਲ ਬਿਲਕੁਲ ਕੀਤੇ ਜ- ਹੋਣੇ ਚਾਹੀਦੇ। ਅ, ਸਰਕਾਰ ਨੂੰ ਵੀ ਅਪੀਲ ਹੈ ਕਿ ਸਰਕਾਰ ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਨੂੰ, ਜਿਵੇਂ ਮੇਰੀ ਗੁਰਿੰਦਰਪਾਲ ਜੀ ਨਾਲ ਗੱਲ ਹੋਈ ਸੀ ਕਿ ਇਹ ਚਾਹੁੰਦੇ ਆ ਕਿ ਸਿਲੇਬਸ ਹੋਵੇ ਪੰਜਾਬ ਸਕੂਲ ਸਾਰਾਗੜ੍ਹੀ ਸਿਲੇਬਸ 'ਚ ਹੋਣਾ ਚਾਹੀਦਾ ਤਾਂ ਕਿ ਇਹ ਚੀਜ਼ ਅੱਗੇ ਨੂੰ ਤਾਂ ਹੀ ਵਧੇਗੀ ਜੇ ਬੱਚਿਆਂ ਨੂੰ ਪਤਾ ਹੋਊਗਾ। ਬੱਚਿਆਂ ਅ, ਸਾਡੇ ਸਿਲੇਬਸ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਹੈ ਜਿਹੜੀਆਂ ਪੁਰਾਣੀ ਹਿਸਟਰੀ ਨੂੰ ਦੁਹਰਾਉਂਦੀਆਂ, ਪਰ ਇਹ ਵੀ ਸਾਡੀ ਹਿਸਟਰੀ ਸੀਗੀ, ਇਹਦੇ ਬਾਰੇ ਬਹੁਤਾ ਜ਼ਿਕਰ ਨਹੀਂ ਹੋਇਆ, ਪਰ ਹੁਣ ਫਿਲਮਾਂ ਵੀ ਬਣ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਪਰ ਬੱਚੇ ਅ, ਆਉਣ ਵਾਲੀ ਜਨਰੇਸ਼ਨ ਨੇ ਤਾਂ ਹੀ ਇਹਨੂੰ ਯਾਦ ਰੱਖਣਾ ਜੇ ਅਸੀਂ ਪੜ੍ਹਾਈ 'ਚ ਲਾਗੂ ਕਰਾਂਗੇ। ਸੋ ਮੈਂ ਇਹ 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 ਸੋਚਦਾ ਜੀ ਇਹਦੇ ਬਾਰੇ।
ਸਰਕਾਰ ਲੈਵਲ ਤੇ ਅਨਵੇ- ਸਰਕਾਰ ਲੈਵਲ ਤੇ ਅਵੇਅਰਨੈਸ ਬਣਾਉਣ ਦੀ ਗੱਲ ਕਰਨੀ ਹੈ?
ਹਾਂਜੀ।
ਸਰਕਾਰ ਲੈਵਲ ਲੈਵਲ ਤੇ ਅਵੇਅਰਨੈਸ ਵਧਾਉਣ ਦੀ ਗੱਲ ਹੋਣੀ ਚਾਹੀਦੀ ਹੈ।
ਹਾਂਜੀ, ਤੁਸੀਂ ਹੀ ਕਰਨੀ ਹੈ ਜੀ ਇਹ। ਅਸੀਂ ਤਾਂ ਤੁਹਾਨੂੰ ਅਸੀਂ ਤਾਂ ਚਾਹੁੰਦੇ ਕਿ ਹੋਣਾ ਚਾਹੀਦਾ ਜਦ ਇਹ ਤੁਹਾਡੀ ਡਿਊਟੀ ਹੈ ਮੀਡੀਆ ਦੀ, ਕਿਉਂਕਿ ਤੁਹਾਡੀ ਆਵਾਜ਼ ਸਭ ਤੋਂ ਵੱਡੀ ਹੈ, ਤਾਂ ਤੁਸੀਂ ਇਹ ਕੋਸ਼ਿਸ਼ ਕਰੋ ਕਿ ਇਸ ਸਾਰਾਗੜ੍ਹੀ ਦੇ ਇਵੈਂਟ ਨੂੰ ਹੋਰ ਵੱਡਾ ਹੋਵੇ ਤਾਂ ਕਿ you know ਸਾਰੇ ਵਰਲਡ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਸਾਡੇ ਅ, ਯੋਧੇ ਲੜੇ ਸੀਗੇ ਉਸ ਟਾਈਮ, ਉਹ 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 ਕਿ- ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਸੀ ਉਹਨਾਂ ਤੇ ਤੇ ਉਹਨਾਂ ਨੇ ਕਿੰਨੀ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕੀਤਾ ਜੀ।
ਹਾਂਜੀ, ਮੇਰਾ ਨਾਮ ਮਨਦੀਪ ਕੌਰ ਗਿੱਲ ਹੈ। ਅ, ਮੇਰਾ ਨਾਮ ਮਨਦੀਪ ਕੌਰ ਗਿੱਲ ਹੈ। ਸੋ ਮੈਂ ਕੈਨੇਡਾ ਤੋਂ ਡੈਲੀਗੇਸ਼ਨ ਦੇ ਨਾਲ ਆਈ ਹਾਂ। ਸੋ ਇੱਥੇ ਕੈਨੇਡਾ, ਅਮਰੀਕਾ ਤੇ ਯੂਕੇ ਤੋਂ ਡੈਲੀਗੇਸ਼ਨ ਆਈ ਹੈ, so I'm be a part of that delegation. So basically ਮੈਂ ਮੇਰੇ ਅ, ਮੈਂ ਹਵਲਦਾਰ ਈਸ਼ਰ ਸਿੰਘ ਦੀ ਪੰਜਵੀਂ ਜਨਰੇਸ਼ਨ ਚੋਂ ਹਾਂ। ਸੋ ਸਾਡਾ ਪਿੰਡ ਝੋਰੜਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਸੋ ਮੇਰਾ ਬਾਕੀ ਅਸੀਂ ਸਾਰਾ ਪਰਿਵਾਰ ਕੈਨੇਡਾ 'ਚ ਸੈਟਲਡ ਆ, ਸੋ ਅਸੀਂ ਜਾ ਉੱਥੇ ਮਨਾਉਂਦੇ ਆ। ਸੋ ਬਟ ਇੱਥੇ ਝੋਰੜਾਂ ਦੇ ਵਿੱਚ ਹਰੇਕ ਅ, ਬਾਰਾਂ ਸਤੰਬਰ ਨੂੰ ਹਰ ਸਾਲ ਆਰਮੀ ਦੀ ਇੱਕ ਟੁਕੜੀ ਆਉਂਦੀ ਹੈ, ਸੋ ਉਹ ਉਹਨਾਂ ਨੂੰ ਸਲਾਮੀ ਦੇ ਕੇ ਜਾਂਦੀ ਹੈ ਇੱਕ ਇੱਕੀ ਸ਼ਹੀਦਾਂ ਨੂੰ। ਸੋ ਇਹ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੱਕੋ ਇੱਕ ਜਗ੍ਹਾ ਹੈ ਜਿੱਥੇ ਹਰ ਸਾਲ ਆਰਮੀ ਵੱਲੋਂ ਉਹਨਾਂ ਨੂੰ ਟ੍ਰਿਬਿਊਟ ਦਿੱਤਾ ਜਾਂਦਾ। ਸੋ ਕੈਨੇਡਾ ਦੇ ਵਿੱਚ ਅਸੀਂ ਚਾਰ ਗੈਲਰੀਜ਼ ਬਣਾਈਆਂ, ਸੋ ਇਹਨਾਂ ਅ, ਸ਼ਹੀਦਾਂ ਦੀ ਯਾਦਗਾਰ ਨੂੰ ਸਮਰਪਿਤ। ਦੋ ਵੈਨਕੂਵਰ ਦੇ ਵਿੱਚ ਹੈ, ਅ, ਜਿਹੜੀਆਂ ਕਿ ਮਿਸਟਰ ਜੇ ਮਿਨਹਾਸ ਜੀ ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਨੇ ਦੋ ਵੈਨਕੂਵਰ ਦੇ ਵਿੱਚ ਬਣਾਈਆਂ। ਸੋ ਅ, ਅਵਤਾਰ ਸਿੰਘ ਜੀ ਮਿਨਹਾਸ ਤੇ ਅ, ਅ, ਸਰਦਾਰ ਕੁਲਜੀਤ ਸਿੰਘ ਜੰਜੂਆ, ਤੇ ਅਸੀਂ ਤੇ ਜਿਹੜੀਆਂ ਦੋ ਗੈਲਰੀਜ਼ ਆ ਉਹ ਬਰੈਂਪਟਨ ਦੇ ਵਿੱਚ ਬਣਾਈਆਂ। ਉੱਥੇ ਗੁਰਦੁਆਰਾ ਮਾਲਟਨ ਅ, ਅ, ਦੇ ਵਿੱਚ ਇੱਕ ਗੈਲਰੀ ਹੈ ਤੇ ਡਿਕਸੀ ਗੁਰੂ ਘਰ ਦੇ ਵਿੱਚ ਹੈ। ਤੇ ਉਸ ਤੋਂ ਬਾਅਦ ਅਸੀਂ ਬਰੈਂਪਟਨ ਦਾ ਜਿਹੜਾ ਕਿ you can say heart of the Brampton, ਚੰਕਿਊਜ਼ੀ park ਹੈ, ਜਿੱਥੇ ਅ, ਸਾਰੇ ਇਵੈਂਟਸ ਉੱਥੇ ਆਰਗੇਨਾਈਜ਼ ਕੀਤੇ ਜਾਂਦੇ ਆ। ਸੋ ਸਾਡੀ ਮੇਅਰ ਦੇ ਨਾਲ ਗੱਲ ਹੋ ਗਈ, ਸਾਨੂੰ ਅਪਰੂਵਲ ਮਿਲ ਗਈ ਹੈ। ਸੋ ਅਸੀਂ ਉੱਥੇ ਵੀਹ ਫੁੱਟ ਚੌੜੀ ਤੇ ਅੱਠ ਫੁੱਟ ਉਚਾਈ ਵਾਲੀ ਇੱਕ ਕੰਧ ਬਣਾ ਰਹੇ ਹਾਂ, ਜਿਹਦੇ ਤੇ ਜਿਵੇਂ ਇੱਥੇ ਪੋਰਟਰੇਟਸ ਲਗਾਏ ਗਏ ਆ, ਸੋ ਉਦਾਂ ਹੀ ਅਸੀਂ ਉੱਥੇ ਬਣਾ ਰਹੇ ਹਾਂ। ਸੋ ਜਿਹੜੀ ਉਹ ਜਗ੍ਹਾ ਅਸੀਂ ਲਈ ਹੈ, ਉਹ ਉੱਥੇ ਕੈਨੇਡੀਅਨ ਆਰਮਡ ਫੋਰਸ ਤੋਂ ਸਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਉਹ ਉਹਨਾਂ ਨੇ ਸਾਨੂੰ ਅਪਰੂਵ ਕਰਤਾ, ਕਿਉਂਕਿ ਅ, ਸਾਨੂੰ ਸਟੈਂਡਰਡ ਮੇਨਟੇਨ ਕਰਨੇ ਪੈਂਦੇ ਆ ਉੱਥੋਂ ਦੇ। ਸੋ ਜਿਹੜੀ ਇਹ ਵਾਰ ਹੈ, ਅਨਈਵਨ ਵਾਰ ਆ, ਸੋ ਨੋ ਡਾਊਟ, ਸੋ ਕੋਈ ਇਸ਼ੂ ਆਉਣਾ ਨਹੀਂ ਸੀ ਸਾਨੂੰ। ਸੋ ਉੱਥੇ ਜਗ੍ਹਾ ਦੇ ਵਿੱਚ ਅਸੀਂ ਇਹ ਇਸ ਕਰਕੇ ਬਣਾ ਰਹੇ ਹਾਂ ਕਿ ਸਾਡੀ ਕਮਿਊਨਿਟੀ ਨੂੰ ਛੱਡ ਕੇ ਬਾਕੀ ਸਾਰੀ ਕਮਿਊਨਿਟੀਜ਼ ਉੱਥੇ ਆਉਂਦੀਆਂ। ਇਹ ਨਹੀਂ ਹੈਗਾ ਕਿ ਇਕੱਲੀ ਸਾਡੀ ਕਮਿਊਨਿਟੀ ਨੂੰ ਹੀ ਉੱਥੋਂ ਗਾਈਡੈਂਸ ਜਾਂ ਮੋਟੀਵੇਸ਼ਨ ਮਿਲੇਗੀ, ਬਾਕੀਆਂ ਨੂੰ ਬਹੁਤ ਕੁਝ ਮਿਲੇਗਾ। ਜਿਹੜੇ ਉੱਥੋਂ ਦੇ ਜੰਪਲ ਬੱਚੇ, ਉਹਨਾਂ ਨੂੰ ਅਸੀਂ ਕਿ- ਅ, ਕਿੱਦਾਂ ਉਹਨਾਂ ਤੱਕ ਮੈਸੇਜ ਕਨਵੇ ਕਰਨਾ। ਸੋ ਇਸ ਕਰਕੇ ਅਸੀਂ ਇਸ ਲੋਕੇਸ਼ਨ ਨੂੰ ਚੂਜ਼ ਕੀਤਾ ਸੀ ਤਾਂ ਜੋ ਅਸੀਂ ਸਾਰੀਆਂ, ਕਿਉਂਕਿ ਕੈਨੇਡਾ ਮਲਟੀਕਲਚਰਲ ਕੰਟਰੀ ਆ ਨਾ, ਸੋ ਉੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਆ, ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਆਏ ਹੋਏ ਆ। ਸੋ ਇਹ ਇੱਕ ਬਹੁਤ ਹੀ ਵਧੀਆ ਸਪੌਟ ਆ ਜਿਹਦੇ ਤੋਂ ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰ ਸਕਦੇ ਆ। ਦੇਖੋ, ਜੇ ਉੱਥੇ ਇੱਕ ਕੰਧ ਬਣੀ ਹੋਈ ਹੈ, ਕਿਉਂਕਿ ਆਰਮਡ ਫੋਰਸ ਨੇ ਉੱਥੇ ਆਪਣੇ ਨਾਮ ਲਿਖਿਆ, ਪਰ ਅਸੀਂ ਉੱਥੇ ਫੋਟੋਜ਼ ਨਾਲ ਲਗਾ ਰਹੇ ਹਾਂ, ਪੋਰਟਰੇਟਸ ਲਗਾ ਰਹੇ ਹਾਂ। ਸੋ ਉੱਥੇ ਸ਼ਹੀਦਾਂ ਦੀਆਂ, ਸਿੰਘਾਂ ਸਰਦਾਰਾਂ ਦੀਆਂ, ਉੱਥੇ ਆਪਣੀਆਂ ਸਿੱਖਾਂ ਦੀਆਂ ਫੋਟੋਆਂ ਲੱਗੀਆਂ ਹੋਣਗੀਆਂ, ਤਾਂ ਉਹ ਪੁੱਛਣਗੇ ਵੀ ਹਾਂਜੀ, ਇਹ ਕੌਣ ਆ? ਸੋ ਅਸੀਂ ਉੱਥੋਂ ਇਹ ਮੈਸੇਜ ਕਨਵੇ ਕਰਨ ਦੀ ਅ, ਕੋਸ਼ਿਸ਼ ਕੀਤੀ ਹੈ ਕਿ ਸਿੱਖਾਂ ਦੀ ਇੱਕ ਇਹੋ ਜਿਹੀ ਕੌਮ ਆ ਜਿਨ੍ਹਾਂ ਇੱਕੀ ਬਹਾਦਰ ਸੂਰਵੀਰਾਂ ਨੇ ਦਸ ਹਜ਼ਾਰ ਦਾ ਮੁਕਾਬਲਾ ਕੀਤਾ। ਪੱਚੀ ਹਜ਼ਾਰ ਸੀਗੇ ਜਿਨ੍ਹਾਂ ਨੇ ਅ, ਸੱਤ ਹਜ਼ਾਰ ਨੇ ਇੱਕ ਕਿਲੇ ਦੇ ਵਿੱਚ ਉਹਨਾਂ ਨੂੰ ਬਲੌਕ ਕੀਤਾ ਸੀਗਾ ਤੇ ਅੱਠ ਹਜ਼ਾਰ ਨੇ ਇੱਕ ਕਿਲੇ ਤੋਂ ਬਲੌਕ ਕੀਤਾ ਸੀ। ਸੋ ਪੰਦਰਾਂ ਹਜ਼ਾਰ ਪਲੱਸ ਦਸ ਹਜ਼ਾਰ ਨੇ ਉਹਨਾਂ ਨੂੰ ਜਿਹੜਾ ਸਾਰਾਗੜ੍ਹੀ ਦੀ ਪੋਸਟ ਸੀ ਉਹਦੇ ਤੋਂ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ। ਸੋ ਇਸ ਕਰਕੇ ਇਸ ਕਈ ਵਾਰ ਅਸੀਂ ਦਸ ਹਜ਼ਾਰ ਕਹਿ ਦਿੰਦੇ ਹਾਂ, ਬਟ ਟੈਕਨੀਕਲੀ ਪੱਚੀ ਹਜ਼ਾਰ ਸੀ, ਪਰ ਪੰਦਰਾਂ ਹਜ਼ਾਰ ਨੇ ਬਲੌਕ ਕੀਤਾ ਹੋਇਆ ਸੀ। ਸੋ ਉਹਨਾਂ ਇੱਕੀ ਸ਼ੂ- ਅਮ ਬਹਾਦਰ ਸੂਰਵੀਰਾਂ ਨੂੰ ਮੌਤ ਆਪਣੇ ਸਾਹਮਣੇ ਦਿੰਦੀ ਸੀ, ਬਟ ਫੇਰ ਵੀ ਉਹਨਾਂ ਨੇ ਸੱਤ ਘੰਟੇ ਲਿਮਿਟਡ ਗੋਲਾਬਾਰੀ, ਅ, ਕਿਉਂਕਿ ਗੋਲਾ ਸਿੱਕਾ ਸੀਗਾ ਉਹਨਾਂ ਦੇ ਕੋਲੇ ਹਨਾ, ਸੋ ਉਹਦੇ ਕਰਕੇ ਆਪਣੀ ਦੇਖੋ, ਜਦੋਂ ਮੌਤ ਸਾਹਮਣੇ ਦਿਸਦੀ ਆ ਤੇ ਟਾਈਮ ਵੀ ਤੁਹਾਡੇ ਕੋਲੇ ਆਪਣੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸੇਵ ਕਰਨਾ, ਰਾਈਟ? ਸੋ ਇਸ ਕਰਕੇ ਉਹਨਾਂ ਨੇ ਬਹੁਤ ਸੂਝ-ਬੂਝਤਾ ਦੇ ਨਾਲ ਉਹ ਲੜਾਈ ਨੂੰ ਲੜਿਆ ਤੇ ਸੱਤ ਘੰਟੇ ਉੱਥੇ ਰੋਕ ਕੇ ਰੱਖਿਆ, ਜਦਕਿ ਉਹਨਾਂ ਦਾ ਅਫਗਾਨਾਂ ਦਾ ਸੀਗਾ ਕਿ ਅਸੀਂ ਇਹਨਾਂ ਨੂੰ ਤਾਂ ਇੱਕੀਆਂ ਨੂੰ ਤਾਂ ਮਿੰਟਾਂ 'ਚ ਅਸੀਂ ਖਤਮ ਕਰਕੇ ਅੱਗੇ ਚਲੇ ਜਾਵਾਂਗੇ। ਸਭ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜਾ ਸੱਤ ਘੰਟੇ ਉਹਨਾਂ ਨੂੰ ਰੋਕ ਕੇ ਰੱਖਿਆ ਉੱਥੇ, ਠੀਕ ਹੈ। ਸੋ ਅੱਠ ਸੌ ਪੰਤਾਲੀ ਅਫਗਾਨੀਆਂ ਨੂੰ ਮਾਰਿਆ ਉਹਨਾਂ ਨੇ, ਉਹਨਾਂ 'ਚ ਕੁਝ ਫੱਟੜ ਹੋਏ ਸੀ, ਕੁਝ ਉਹਨਾਂ ਖਤਮ ਹੋ ਗਏ ਸੀ। ਸੋ ਅੱਜ ਇਹ ਅਨਈਵਨ ਵਾਰ ਨੂੰ ਇੱਥੇ ਤੱਕ ਲੈ ਕੇ ਜਾਣ ਦੇ ਲਈ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਅੱਜ ਅਸੀਂ ਇੱਥੇ ਬੈਠੇ ਹਾਂ ਤਾਂ ਉਹਨਾਂ ਦੇ ਉਦਮ ਸਦਕਾ ਹੀ ਅਸੀਂ ਇੱਥੇ ਬੈਠੇ ਹਾਂ। ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਉਹਨਾਂ ਨੂੰ ਟ੍ਰਿਬਿਊਟ ਦਿੱਤੇ ਜਾਂਦੇ ਆ, ਇਸੇ ਕਰਕੇ ਦਿੱਤੇ ਜਾਂਦੇ ਕਿਉਂਕਿ ਇਹ ਬਹੁਤ ਲੁਕੀ ਛਿਪੀ ਚੀਜ਼ ਸੀਗੀ ਜਿਹਨੂੰ ਬਾਹਰ ਕੱਢ ਕੇ ਲੈ ਕੇ ਆਂਦਾ, ਫਿਰ ਹੀ ਇਹਦੇ ਤੇ ਕੇਸਰੀ ਮੂਵੀ ਬਣੀ। ਸੋ ਸਾਨੂੰ ਸਾਰਿਆਂ ਨੂੰ ਈਵਨ ਪੰਜਾਬ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਅਵੇਅਰਨੈਸ ਦੀ ਲੋੜ ਹੈ। ਇਸ ਕਰਕੇ ਅਸੀਂ ਆਪਣੇ ਕੋਸ਼ਿਸ਼ਾਂ ਦੇ ਸਦਕਾ ਅਸੀਂ ਇਹੀ ਟਰਾਈ ਕਰਦੇ ਹਾਂ ਆਪਣਾ ਮੈਸੇਜ ਕਨਵੇ ਕਰਨ ਦੀ ਕਿ ਦੇਖੋ ਆਪਾਂ ਕਿਸ ਕੌਮ ਦੇ ਵਿੱਚੋਂ ਉੱਠੇ ਪਏ ਹਾਂ, ਜਿਨ੍ਹਾਂ ਦੇ ਸਦਕਾ ਅਸੀਂ ਅਠਾਰਾਂ ਸੌ ਸਤਾਨਵੇਂ ਚੋਂ ਸ਼ਹੀਦ ਹੋਏ ਸੀ ਤੇ ਅੱਜ ਅਸੀਂ ਦੋ ਹਜ਼ਾਰ ਚੌਵੀ 'ਚ ਅਸੀਂ ਉਹਨਾਂ ਦੇ ਦਿਨ ਮਨਾ ਰਹੇ ਹਾਂ। ਸੋ ਬਹੁਤ ਹੀ ਮਾਣ ਵਾਲੀ ਗੱਲ ਆ ਜੀ, ਉਹਨਾਂ ਦੇ ਪਰਿਵਾਰ ਦੀ ਮੈਂਬਰ ਹਾਂ। So thank you so much for your time. Thank you.
Sat Sri ਅਕਾਲ ਜੀ ਸਾਰੇ ਚੈਨਲਾਂ ਵਾਲਿਆਂ ਨੂੰ, ਜੋ ਕਿ ਪੰਜਾਬ ਦੀ ਖਬਰ ਹਰ ਟਾਈਮ ਸਾਰੇ ਪਬਲਿਕ ਤੱਕ ਪਹੁੰਚਾਉਂਦੇ ਹਨ। ਮੇਰਾ ਨਾਮ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ, ਸਾਰਾਗੜ੍ਹੀ ਫਾਊਂਡੇਸ਼ਨ ਦਾ ਮੈਂ ਚੇਅਰਮੈਨ ਹਾਂ। ਸਾਰਾਗੜ੍ਹੀ ਫਾਊਂਡੇਸ਼ਨ ਨੂੰ ਅਸੀਂ ਸਤਾਸੀ ਉੱਨੀ ਸੌ ਸਤਾਸੀ ਵਿੱਚ ਹੋਂਦ ਚ ਲਿਆਂਦਾ ਸੀ ਤੇ ਸ਼ਹੀਦ ਪਰਿਵਾਰਾਂ ਨੂੰ ਲੱਭਿਆ, ਸਾਰੀ ਪਬਲਿਕ ਸਾਹਮਣੇ ਕੀਤਾ। ਉਸ ਤੋਂ ਬਾਅਦ ਬ੍ਰਿਟਿਸ਼ ਆਰਮੀ ਦੇ ਡੈਲੀਗੇਸ਼ਨ ਇੱਥੇ ਲਿਆਉਣੇ ਸ਼ੁਰੂ ਕਰ ਦਿੱਤੇ। ਓਰੀਜਨਲ ਬੈਟਲਫੀਲਡ ਦੇ ਉੱਪਰ ਅਸੀਂ ਸਾਰਾਗੜ੍ਹੀ ਪਾਰਕ, ਸਾਰਾਗੜ੍ਹੀ ਗੁਰਦੁਆਰਾ ਸਾਹਿਬ ਸਥਾਪਿਤ ਕਰ ਚੁੱਕੇ ਹਾਂ। ਤੇ ਹੁਣ ਅਸੀਂ ਇਹ ਸੋਚਿਆ ਕਿਉਂਕਿ ਇੰਡੀਅਨਸ ਜਿਹੜੇ ਹਨ ਇਹ ਓਰੀਜਨਲ ਬੈਟਲਫੀਲਡ ਨੂੰ ਵੇਖਣਾ ਚਾਹੁੰਦੇ ਸਨ ਤੇ ਉੱਥੇ ਇਹਨਾਂ ਨੂੰ ਵੀਜ਼ੇ ਦੀ ਪ੍ਰੋਬਲਮ ਆ, ਜਾਣ ਨਹੀਂ ਦਿੰਦੇ ਸੀ। ਫਿਰ ਇੱਕੀ ਸਿੰਘਾਂ ਵੱਲੋਂ ਇਹ ਵਿਜ਼ਨ ਆਇਆ ਵੀ ਉਹਨਾਂ ਦੀ ਯਾਦਗਾਰ ਨੂੰ ਇੱਥੇ ਸਥਾਪਿਤ ਕੀਤਾ ਜਾਏ ਤੇ ਅਸੀਂ ਗੋਲਡਨ ਗੇਟ ਦੇ ਸੱਜੇ ਪਾਸੇ ਉਹਨਾਂ ਦੇ ਤਿੰਨ ਮੋਨੂਮੈਂਟ ਬਣਾਏ ਹਨ। ਇੱਕ ਹੈ ਸਪਿਰਿਟ ਆਫ ਸਾਰਾਗੜ੍ਹੀ, ਜਿਸ ਵਿੱਚ ਇੱਕੀ ਸ਼ਹੀਦ ਸਿੰਘਾਂ ਦੇ ਉਹਦੇ ਫਰੰਟ ਸਾਈਡ ਤੇ ਉਹਨਾਂ ਦੇ ਬਸਟ ਲਾਏ ਗਏ ਹਨ। ਉਹਦੀ ਬੈਕ ਸਾਈਡ ਦੇ ਉੱਪਰ ਜਿਹੜਾ ਬਾਈਵਾਂ ਉਹਨਾਂ ਦੇ ਨਾਲ ਸੀ ਖੁਦਾਦਾਦ ਨੌਸ਼ਹਿਰੇ ਦਾ ਰਹਿਣ ਵਾਲਾ ਹੈ, ਨਾਰਥ ਵੈਸਟ ਫਰੰਟੀਅਰ ਦਾ, ਉਸ ਦਾ ਵੀ ਅਸੀਂ ਬਸਟ ਲਾਇਆ ਹੈ। ਤੇ ਸੱਜੇ ਪਾਸੇ ਉਹਦੇ ਜਿਹੜੀ ਮੋਨੂਮੈਂਟ ਬਣਿਆ ਹੈ ਉਹ ਉਹ ਹੈ ਜਦੋਂ ਇੱਕੀ ਸਿੰਘਾਂ ਦਾ ਸ਼ਹੀਦੀ ਸ਼ਹੀਦੀ ਪ੍ਰਾਪਤ ਕਰਨ ਤੋਂ ਬਾਅਦ ਸੰਸਕਾਰ ਕੀਤਾ ਗਿਆ ਸੀ, ਉਹ ਸੰਸਕਾਰ ਵਾਲੀ ਜਿਹੜੀ ਪਿਰਾਮਿਡ ਦੀ ਯਾਦਗਾਰ ਹੈ ਉਹ ਇੱਥੇ ਬਣਾਈ ਗਈ ਹੈ, ਕਿਉਂਕਿ ਉਹ ਯਾਦਗਾਰ ਹੁਣ ਦੁਨੀਆ 'ਚ ਨਹੀਂ ਹੈਗੀ। ਜਿਸ ਜਗ੍ਹਾ ਤੇ ਹੋਈ ਸੀ ਲੜਾਈ, ਤਾਲਿਬਾਨ ਨਾਲ ਲੜਾਈ ਤੋਂ ਬਾਅਦ ਉਹ ਢੱਠ ਗਈ ਸੀ ਉੱਨੀ ਸੌ ਸੱਤਰ ਦੇ ਵਿੱਚ, ਤੇ ਅਸੀਂ ਬ੍ਰਿਟਿਸ਼ ਆਰਮੀ ਤੋਂ ਉਹੀ ਵਰਡਿੰਗ, ਉਹੀ ਪਲੇਟ ਪੱਥਰ ਦੀ ਲਿਆ ਕੇ ਇੱਥੇ ਸਥਾਪਿਤ ਕੀਤੀ ਹੈ, ਜਿਸ ਦਾ ਉਦਘਾਟਨ ਹੋਏਗਾ। ਤੀਸਰਾ ਮੋਨੂਮੈਂਟ ਹੈ ਲੌਕਹਰਟ ਕਿਲੇ ਦੀ ਬੈਕ ਸਾਈਡ ਤੇ ਬਣਾਇਆ ਗਿਆ ਸੀ ਮੀਨਾਰ, ਜੋ ਕਿ ਉੱਨੀ ਸੌ ਇੱਕ ਚ ਬਣਿਆ ਸੀ। ਉਸ ਨੂੰ ਵੀ ਤਾਲਿਬਾਨ ਔਰਕਜ਼ਾਈ ਨੇ ਢਾਹ ਦਿੱਤਾ ਸੀ। ਉਸ ਦੀ ਮੈਂ ਦੁਬਾਰਾ ਰਿਪੇਅਰ ਕਰਵਾ ਕੇ ਲੋਕਲਸ ਉੱਥੋਂ ਲੈ ਕੇ ਹੈਲਪ ਉਹਨਾਂ ਦੀ, ਤੇ ਉੱਥੇ ਸਾਰਾਗੜ੍ਹੀ ਪਾਰਕ ਨੂੰ ਦੁਬਾਰਾ ਅਸੀਂ ਬਣਾ ਦਿੱਤਾ, ਜੋ ਕਿ ਗੁਆਂਢੀ ਮੁਲਕ ਦੀ ਸਰਕਾਰ ਨੇ ਉਹਨੂੰ ਹਿਸਟੋਰੀਕਲ ਸਾਈਟ ਡਿਕਲੇਅਰ ਕਰ ਦਿੱਤਾ ਹੈ।
ਸਰਕਾਰਾਂ ਦਾ ਕਹਿਣ ਦਾ ਤੁਹਾਨੂੰ ਸਾਥ ਮਿਲ ਰਿਹਾ?
ਅ, ਨਹੀਂ ਜੀ, ਸਾਰਾਗੜ੍ਹੀ ਫਾਊਂਡੇਸ਼ਨ ਦਾ ਕੰਮ ਸ਼ੁਰੂ ਤੋਂ ਹੀ ਆਪਣੀ ਮੈਂ ਪੋਕਟ ਚੋਂ ਕੀਤਾ ਹੈ। ਇਹ ਇਹ ਵੀ ਜਿਹੜਾ ਮੋਨੂਮੈਂਟਸ ਬਣੇ ਹਨ, ਇੱਕ ਇੱਕ ਰੁਪਈਆ ਜੇਬ ਚੋਂ ਲਾਇਆ, ਕਿਸੇ ਕੋਲੋਂ ਇੱਕ ਰੁਪਏ ਦੀ ਹੈਲਪ ਨਹੀਂ ਲਈ ਗਈ। ਲੋਕਲ ਜਿਹੜੇ ਜਿਹੜੇ ਅਥਾਰਟੀ ਸੀ, ਉਹਨਾਂ ਨੇ ਮੈਨੂੰ ਹੈਲਪ ਕੀਤੀ ਹੈ ਸਿਰਫ ਪਰਮਿਸ਼ਨ ਵਾਸਤੇ। ਈਵਨ ਇੱਥੇ ਦੀ ਜਿਹੜੀ ਸਫਾਈ ਕੀਤੀ ਗਈ ਸੀ, ਉਹ ਮੈਂ ਖੁਦ ਝਾੜੂ ਫੜ ਕੇ ਆਪ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀਆਂ ਥੋੜੀਆਂ ਅੱਖਾਂ ਖੁੱਲੀਆਂ ਤੇ ਉਹਨਾਂ ਨੇ ਆ ਕੇ ਇੱਥੇ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵਿਰਾਸਤੀ ਚੀਜ਼ਾਂ ਤੇ ਬਣਾ ਲੈਂਦੇ ਆ, ਗੋਲਡਨ ਗੇਟ ਬਣਾਤਾ, ਵਿਰਾਸਤ ਸੜਕ ਬਣਾਤੀ, ਪਰ ਉਸ ਦੀ ਮੇਨਟੇਨ ਕਰਨ ਲਈ ਕਿਸੇ ਦਾ ਧਿਆਨ ਨਹੀਂ ਹੁੰਦਾ। ਹਾਂਜੀ, ਹੁਣ ਇਸ ਦੀ ਸਾਂਭ ਸੰਭਾਲ ਇਸ ਪਰਿਵਾਰ ਨੂੰ ਅਸੀਂ ਦਿੱਤੀ ਹੈ, ਜੋ ਕਿ ਜਿੱਥੇ ਤੁਸੀਂ ਖੜੇ ਜੇ। ਇਹਨਾਂ ਨੂੰ ਅੱਜ ਮੈਂ ਚੰਪ- ਚਾਬੀਆਂ ਸੌਂਪ ਕੇ ਜਾਣੀਆਂ, ਇਹ ਰਾਤ ਦਿਨ ਉਸ ਦੀ ਸੇਵਾ ਕਰਨਗੇ, ਉਸ ਨੂੰ ਸੰਭਾਲਣਗੇ। ਨਾਲ ਮੇਰੇ ਮਦਰ ਹਨ, ਮਾਤਾ ਜੀ, ਜਿਨ੍ਹਾਂ ਦੇ ਬਦੌਲਤ ਹੀ ਇਹ ਸਾਰੇ ਕਾਰਜ ਮੈਂ ਦੁਨੀਆ ਵਿੱਚ ਕਰਦਾ ਹਾਂ।
ਜੁੜੇ ਹੋਏ ਨੇ ਸਾਡੇ ਨਾਲ?
ਸੰਸਥਾ ਦੇ ਨਾਲ ਕਾਫੀ ਪਰਿਵਾਰ ਹਨ, ਪਰ ਕ- ਕੰਮ ਕਰਨ ਵੇਲੇ ਨਹੀਂ, ਉਹ ਜਦੋਂ ਫੰਕਸ਼ਨ ਹੁੰਦਾ ਉਦੋਂ ਫੋਟੋਆਂ ਖਿਚਾਉਣ ਤੇ ਉਦੋਂ ਆ ਜਾਂਦੇ ਹਨ ਸਾਰੇ।
ਅੱਜ ਕੌਣ ਕੌਣ ਸਰਕਾਰ ਦੇ ਨੁਮਾਇੰਦੇ ਕਿਹੜੇ ਕਿਹੜੇ ਪਹੁੰਚੇ?
ਅ, ਸਰਕਾਰੀ ਨੁਮਾਇੰਦੇ ਜਿਨ੍ਹਾਂ ਨੇ ਕਮਿਟਮੈਂਟ ਵੀ ਕੀਤੀ ਸੀ, ਪਰ ਉਹ ਰਾਜਨੀਤੀ ਇਸ਼ੂ ਕਰਕੇ ਜੀ ਉਹ ਨਹੀਂ ਆਣਾ ਚਾਹੀਦਾ, ਉਹਦੀ ਫੋਟੋ ਬੈਨਰ ਤੇ ਨਹੀਂ ਹੋਣੀ ਚਾਹੀਦੀ, ਉਹ ਸਾਰੇ ਕੁਇਟ ਕਰਕੇ। ਮੈਂ ਕਿਹਾ ਜੀ ਸਤਿ ਸ੍ਰੀ ਅਕਾਲ, ਬਹੁਤ ਵਧੀਆ। ਅਸੀਂ ਇਹ ਚੀਜ਼ ਬਣਾਈ ਹੈ ਪਬਲਿਕ ਵਾਸਤੇ, ਨਾ ਕਿ ਲੀਡਰਾਂ ਵਾਸਤੇ। ਅੱਜ ਲੀਡਰ ਹੈਗਾ, ਕੱਲ ਨਹੀਂ ਹੈਗਾ। ਲੀਡਰ ਨੂੰ ਕਿਉਂ ਚੁਣਿਆ ਜਾਂਦਾ ਹੈ? ਪਬਲਿਕ ਦੀ ਸੇਵਾ ਵਾਸਤੇ, ਨਾ ਕਿ ਆਪਣੇ ਇਸ਼ੂ ਇੱਕ ਦੂਜੇ ਨੂੰ ਥੱਲੇ ਕਰਨ ਵਾਸਤੇ।
ਲੱਗਦਾ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਲੈ ਕੇ ਵੀ
ਸ਼ਹੀਦ, ਹਾਂਜੀ, ਸ਼ਹੀਦ ਪਰਿਵਾਰ ਅਸੀਂ ਸਾਰੇ ਇਕੱਠੇ ਕੀਤੇ ਹਨ। ਹੁਣ ਸਾਡੇ ਚੀਫ ਗੈਸਟ ਜਨਰਲ ਜੇਜੇ ਸਿੰਘ ਜੀ ਆ ਚੁੱਕੇ ਹਨ ਤੇ ਮੈਂ ਚਾਹਾਂਗਾ ਤੁਸੀਂ ਉਹਨਾਂ ਨੂੰ ਕਵਰ ਕਰੋ।